ਹਰ ਨਾਮ ਰਸਕ। ਗੁਰੂ ਰਾਮਦਾਸ ਮਹਾਰਾਜ ਪਹਿਲੀ ਗੱਲ ਨਾਮ ਦੇ ਰਸੀਏ ਨੇ, ਉਹ ਨਾਮ ਦਾ ਰਸ ਮਾਣਨ ਵਾਲੇ ਨੇ। ਉਹਨਾਂ ਦਾ ਜੀਵਨ ਖੁਸ਼ਕ ਗਿਆਨ ਨਹੀਂ, ਉਹਨਾਂ ਦਾ ਜੀਵਨ ਕੇਵਲ ਓਪਰੀਆਂ ਬਾਤਾਂ ਨਹੀਂ। ਹਰ ਨਾਮ ਰਸਕ, ਉਹ ਨਾਮ ਦੇ ਰਸੀਏ ਨੇ। ਤੇ ਸੱਚ ਇਹ ਵੇ ਕਿ ਜਿਸ ਨੂੰ ਨਾਮ ਦਾ ਰਸ ਆ ਜਾਏ ਤੇ ਇਸ ਰਸ ਤੋਂ ਉੱਪਰ ਹੋਰ ਕੋਈ ਰਸ ਹੈ ਵੀ ਨਹੀਂ। ਸਤਿਗੁਰੂ ਦੀ ਅੰਮ੍ਰਿਤ ਬਾਣੀ ਮੁਤਾਬਕ ਨਾਮ ਰਸ ਸਭ ਤੋਂ ਉੱਤਮ ਹੈ। ਧੰਨ ਗੁਰੂ ਰਾਮਦਾਸ ਨਾਮ ਰਸੀਏ ਨੇ ਤੇ ਉਹਨਾਂ ਨੇ ਆਪਣੀ ਬਾਣੀ 'ਚ ਬੜੀ ਵਾਰੀ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਜਿਸ ਬੰਦੇ ਨੇ ਨਾਮ ਦਾ ਰਸ ਨਹੀਂ ਚੱਖਿਆ, ਉਸ ਬੰਦੇ ਦੀ ਹਾਲਤ ਤਾਂ ਉਸ ਇਨਸਾਨ ਦੀ ਤਰ੍ਹਾਂ ਹੈ ਕਿ ਜਿਹਦੇ ਪੈਰ ਦੇ ਵਿੱਚ ਕੰਡਾ ਚੁੱਭ ਜਾਏ ਤੇ ਚੁੱਭਿਆ ਹੋਇਆ ਕੰਡਾ ਬਾਹਰ ਨਾ ਨਿਕਲੇ, ਤੇ ਜਿੰਨਾ ਉਹ ਬੰਦਾ ਤੁਰੇਗਾ, ਓਨਾ ਕੰਡਾ ਉਹਦੇ ਅੰਦਰ ਨੂੰ ਦੁੱਖ ਦੇਗਾ। ਜਿਹੜਾ ਨਾਮ ਰਸ ਤੋਂ ਵਿਹੂਣਾ ਹੈ, ਉਹਦੀ ਜ਼ਿੰਦਗੀ ਬਾਰੇ ਮਹਾਰਾਜ ਕਹਿੰਦੇ, ਸਾਕਤ ਹਰ ਰਸ ਸਾਧ ਨਾ ਜਾਣਿਆ। ਸਾਕਤ ਬੰਦੇ ਨੇ ਹਰੀ ਦੇ ਨਾਮ ਦਾ ਰਸ ਨਹੀਂ ਜਾਣਿਆ। ਸਾਕਤ ਹਰ ਰਸ ਸਾਧ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੇ। ਜਿਉਂ ਜਿਉਂ ਚਲੈ ਚੁਭੈ ਦੁਖ ਪਾਵੈ, ਜਮ ਕਾਲ ਸਹੈ ਸਿਰ ਡੰਡਾ ਹੇ। ਸਾਕਤ ਬੰਦੇ ਨੇ ਬਾਕੀ ਸਾਰੇ ਰਸ ਜਾਣੇ ਨੇ, ਪਰ ਹਰੀ ਦੇ ਨਾਮ ਦਾ ਰਸ ਨਹੀਂ ਜਾਣਿਆ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ, ਮਾਨੋ ਉਹਦੇ ਅੰਦਰ ਹਉਮੈ ਦਾ ਕੰਡਾ ਹੈ, ਜਿਸ ਹਉਮੈ ਦੇ ਕੰਡੇ ਕਰਕੇ ਉਹ ਨਾਮ ਦਾ ਰਸ ਨਹੀਂ ਜਾਣ ਸਕਿਆ।